ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਇੱਕ ਗੱਬਣ ਤੇ ਇੱਕ ਤਾਜੀ ਸੂਈ ਵੀ ਦੋ ਵਹਿੜਾਂ ਦਿਖਾਵਾਂਗੇ। ਕਰਾਓ ਸੰਗ ਦੇ ਵਿੱਚ ਡਿਟੇਲ ਵੀ ਤੋਂ ਪੁੱਛਦਾ ਹੋ ਕੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜੱਗਾ, ਪਿੰਡ ਮਾਛੀਕੇ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ। ਇਹ ਮੋਗੇ ਤੋਂ ਬਰਨਾਲਾ ਹਾਈਵੇ ਦੇ ਉੱਤੇ ਪਿੰਡ ਆ, ਨਾਲ ਟੱਲੇ ਵਾਲਾ ਪਿੰਡ ਰਹਿ ਗਿਆ, ਇਧਰੋਂ ਬਿਲਾਸਪੁਰ ਰਹਿ ਗਿਆ।
ਠੀਕ ਹੈ, ਤੇ ਮਾਛੀਕੇ ਨੰਬਰ ਬੋਲਿਓ ਆਪਣਾ।
77194 56512 ਵੀਰੇ।
7719455512।
ਹਾਂ।
ਆਪਾਂ ਦਿਖਾਵਾਂਗੇ ਇੱਕ ਗੱਬਣ ਤੇ ਇੱਕ ਤਾਜੀ ਸੂਈ ਵੀ।
ਹਾਂ ਹਾਂ ਵੀਰੇ।
ਜਿਹੜੀ ਪਹਿਲਾ ਨੰਬਰ ਤਾਜੀ ਸੂਈ ਦੇਖੀ ਜਾਂਦੇ, ਕਿਵੇਂ ਦੇਣਾ ਸੂਈ ਨੂੰ?
ਇਹ ਵੀਰੇ ਕੱਲ ਸਵੇਰ ਦੀ ਸੂਈ ਵੀ ਆ, ਦੂਜੇ ਸੂਏ ਵਹਿੜਾ, ਹੁਣ ਬੋਲੀ ਇਸ ਟਾਈਮ 13 ਤੋਂ 14 ਲੀਟਰ ਹੁਣ ਤਿਆਰ ਹੋਊਗੀ। ਦੋ ਡੰਗ
ਅੰਦਾਜ਼ਾ ਲਾ ਕੇ ਚੱਲੇ ਵੀ 6 ਲੀਟਰ ਟਾਈਮ ਦਾ ਮਿਲਣ ਵਾਲਾ ਹੈਗਾ।
ਆਰਾਮ ਨਾਲ ਵੀਰੇ, ਆਰਾਮ ਨਾਲ, ਠੰਡਾ, ਜਿਹੜਾ ਮਰਜ਼ੀ ਬੰਦਾ ਆ ਕੇ ਚੋ ਲਵੇ, ਬਿਨਾਂ ਸਾਈ ਤੋਂ ਚੋ ਲਵੇ, ਫੁੱਲ ਗਾਰੰਟੀ ਨਾਲ, ਥਣਾ ਧਾਰਾਂ ਦੀ ਇੱਕ ਨੰਬਰ ਆ।
ਠੀਕ ਹੈ, ਬੱਚਾ ਕੀ ਹੈ?
ਬੱਸਾ ਹੈਗਾ ਵੀਰੇ ਨੇ ਦਿੱਤਾ।
ਠੀਕ ਹੈ, ਜੇਰ ਜੂਰ ਜਮਾ ਡਰਨਾ।
ਮਹਾ ਉਹਦੀ ਵੀਡੀਓ ਬਕਾਇਦਾ ਬਣਾਈ ਪਈ ਹੈ, ਕਈ ਵਾਰੀ ਵੀਰੇ ਦਿਖਾਉਣੀ ਪੈ ਜਾਂਦੀ ਹੈ ਹਨਾ।
ਇਹ ਥੋੜੀ ਗਰਲੈਂਡੋ ਚ ਆ ਗਈ ਨਾ ਕ੍ਰਾਸ ਚ।
ਹਾਂ, ਗਰਲੈਂਡੋ ਚ ਆ ਗਈ ਵੀਰੇ ਕ੍ਰਾਸ ਗਰਲੈਂਡੋ।
ਠੀਕ ਹੈ, ਮੰਨ ਕੇ ਚੱਲੀਏ ਵੀ ਦੁੱਧ ਮੱਝਾਂ ਨਾਲ ਮੁਕਾਬਲਾ ਕਰੂ ਜਮਾ।
ਹਾਂ ਹਾਂ ਵੀਰੇ, ਹੁਣ ਵੀ ਦੁੱਧ ਚਿੱਟਾ ਜਾਵਾਂ ਪੂਰਾ ਐ ਸਾਫ ਨੂੰ।
ਠੀਕ ਹੈ, ਅੰਦਾਜ਼ਾ ਲਾਈਏ ਹਾਈਐਸਟ ਕਿੰਨਾ ਦੁੱਧ ਪਾ ਦੂਗੀ?
16-17 ਲੀਟਰ ਦਾ ਵੀਰੇ ਆਰਾਮ ਨਾਲ ਜਾਊ।
ਰੇਟ ਇਹਦਾ ਕੀ ਰਹੂਗਾ?
ਇਹ ਵੀਰੇ ਦੇ ਲੈਣ 55,000 ਆ ਯਾਰ, ਮਾਨਤਾਨ ਮਾੜਾ ਮੋਟਾ ਕਰ ਦਾਂਗੇ ਮੌਕੇ ਤੇ।
ਧਾਰਾ ਧੂਰਾ ਓਕੇ ਹੈ?
ਹਾਂ ਵੀਰੇ, ਆਪਾਂ ਵੀਡੀਓ 'ਚ ਮਾਰ ਕੇ ਦਿਖਾ।
ਸੋ ਵੀਰੋ ਬੱਚਾ ਚੁੰਘਦਾ ਦੇਖੋ ਥੱਲੇ, ਹੁਣ ਆਪਾਂ ਧਾਰਾਂ ਮਾਰ ਕੇ ਦਿਖਾਵਾਂਗੇ ਇਹਦੀਆਂ। ਸੋ ਵੀਰੋ ਧਾਰਾਂ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ ਜਮਾ। ਤੇ ਚੋਣ ਦੇਖੋ ਕਿਆ ਬਾਤ ਹੈ, ਗੂਠੇ ਵਰਗਾ ਚੋਣ ਡਿੱਗਦਾ ਤੇ ਮਗਰ ਥੱਲੇ ਮਾਰਦੀ। ਸੋ ਜੇ ਮੈਂ ਮੰਨ ਕੇ ਚੱਲੋ ਜਿਵੇਂ ਦੋ ਦੀ ਮੋਟਰ ਹੋਰੇ ਗੂਠੇ ਨਾਲ ਪੈਪ ਨਾਪ ਦੇਣਾ, ਧਾਰਾਂ ਇਹ ਪੈਂਦੀਆਂ। ਸੋ ਆਹ ਦੇਖੋ ਗਰਦਨ ਜੋੜਦੇ ਆ ਜਮਾ ਥੱਲੇ ਜਮਾ। ਤੇ ਬਾਈ ਜੀ ਦੁੱਧ 16 ਕਿਲੋ ਮੰਨ ਕੇ ਲੈ ਲੇ ਬੰਦਾ ਹਨਾ।
ਹਾਂ ਵੀਰੇ, ਗਾਰੰਟੀ ਨਾਲ ਹੀ ਆ।
ਤੇ ਥਣ ਬਹੁਤ ਚੰਗਾ ਲੱਗਿਆ, ਮੋਟਾ ਮੋਟਾ ਥਣ ਦੇਖੋ ਜਮਾ ਕਿਆ ਬਾਤ ਆ।
ਮੁੱਠੀ ਵਾਲਾ ਥਣ ਲੈ।
ਤੇ ਵਾਜਬ ਭਾਅ ਜਮਾ ਹਨਾ, ਇਹ ਚ ਮਾਨ ਤਾਨ ਕਰ ਦਾਂਗੇ ਆਪਾਂ।
ਹਾਂ ਮਾੜਾ ਮੋਟਾ ਕਰ ਦਿਆਂਗੇ ਵੀਰੇ, ਵਹਿੜ ਬਹੁਤ ਚੰਗੀ ਹੈ, ਘਰੇ ਰੱਖਣ ਵਾਲੀ ਵਹਿੜ ਆ ਯਾਰ।
ਤੇ ਜੇਰ ਜੂ ਰੋਕੇ ਜਮਾ ਘਰੇ ਸੂਈ ਆਪਣੇ
ਹਾਂ ਹਾਂ, ਆਪਣੇ ਕੋਲੇ ਸੂਈ ਆ, ਵੀਡੀਓ ਆਪਣੀ ਬਕਾਇਦਾ ਇਹਦੀ ਪਈ ਆ ਜੇਲ੍ਹ ਦੀ ਆਪਣੇ ਕੋਲੇ।
ਤੋਰੀ ਫਿਰ ਬਾਹਰ ਨੂੰ ਇਹਨੂੰ। ਸੋ ਫਿਰ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਕ੍ਰਾਸ ਬੈਡ ਦੂਜਾ ਸੂਆ ਸੂਈ ਸਵਾਈ। ਸੋ ਲੇਵਾ ਦੇਖੋ ਬੱਚਾ ਲਾ ਕੇ ਕਿਆ ਬਾਤਾਂ ਹੈ, ਪਸਮਾਈਆ। ਧਾਰਾ ਧੂਰਾ ਆਪਾਂ ਮਾਰ ਕੇ ਦਿਖਾ ਦੀਆਂ। ਕੀਮਤ 55,000 ਆ, ਇਹ ਚੋਂ ਗੁੰਜਾਇਸ਼ ਹੋ ਜੂ। 16 ਲੀਟਰ ਦੁੱਧ ਚੰਗੀ ਕੇਅਰ ਵਾਲਾ ਹੋਇਆ ਦਊਗੀ, ਇਹ ਨਹੀਂ ਗੱਲ ਵੀ ਮੰਨ ਕੇ ਚੱਲ 9-10 ਤੇ ਰਹਿ ਜੂਗੀ, ਕਿਉਂਕਿ ਥਣ ਥੁਣ ਬਹੁਤ ਚੰਗਾ ਸਾਫ ਸੁਥਰਾ ਇਹਦਾ। ਤੇ ਕ੍ਰਾਸ ਬੈਡ ਆ HF ਦੇ ਵਿੱਚ, ਨਾਲੇ ਸਾਰਾ ਭੰਤਾ ਕ੍ਰਾਸ 'ਚ ਆ ਗਿਆ। ਕਿ ਵਾਰ ਜਰਸੀ ਲੈ ਲੈਣੇ ਛੋਟੀ ਹੁੰਦੀ ਆ, ਇਹ ਮੰਨ ਕੇ ਚੱਲੋ ਵੀ ਪੂਰੀ ਜਿੰਦ ਜਾਨ ਵੱਡੀ ਬੁੱਢੀ ਫੁੱਲ ਆ। ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ ਇਹਦੇ ਪੂਰੇ ਸਾਫ ਸੁਥਰੀਆਂ, ਤੇ ਰੇਟ ਵੀ ਬਿਲਕੁਲ ਜੈਨ ਹੋਣਾ ਚੀਜ਼ ਦੇ ਹਿਸਾਬ ਨਾਲ। ਅੱਗੇ ਬਾਈ ਜੀ ਦੂਜੇ ਨੰਬਰ ਤੇ ਗੱਭਣ ਦੇਖੀ ਜਾਂਦੇ ਆਪਾਂ ਜਿਹੜੀ।
ਇਹ ਵੀਰੇ ਤੀਜੇ ਸੂਏ ਸੂੰਦੀ ਆ ਹੁਣ।
ਠੀਕ ਹੈ,
ਪਿਛਲੇ ਰਿਕਾਰਡ ਇਹਦਾ 22 ਲੀਟਰ ਦਾ ਹੈਗਾ, ਆਪਣੇ ਕੋਲੋਂ ਵੜ ਗਈ ਵੀ ਆ ਇਹ।
ਠੀਕ ਠੀਕ।
ਪਹਿਲੇ ਸੂਏ ਵੇਚੀ ਸੀ ਉਦੋਂ 17 ਦਿੱਤਾ, ਦੂਜੇ ਸੂਏ ਨੇ 20 22 ਦਾ ਰਿਕਾਰਡ ਰੱਖਿਆ ਇਹਨੇ ਵੜ ਨੇ।
ਐਤਕੀ ਗਰਮੀ ਆ ਮੂਹਰੇ, ਮੰਨ ਕੇ ਚੱਲੀਏ 22-23 ਵਾਲੀ ਹੈਗੀ ਆ,
ਆਰਾਮ ਨਾਲ ਵੀਰੇ, ਗਾਰੰਟੀ ਤੇ ਯਾਰ 10,000 ਰੁਪਇਆ ਤੇਰੇ ਕੋਲੇ ਬੰਦਾ ਧਰ ਜਾਵੇ, ਜੇ ਤਾਂ ਬਾਈ ਦਿੱਤਾ ਤਾਂ 10,000 ਰੁਪਇਆ ਮੈਂ ਲੈ ਲੂੰਗਾ, ਨਹੀਂ ਆਪਦਾ ਵਾਪਸ ਲੈ ਜਾ।
ਮੰਨ ਕੇ ਚੱਲ ਤਸੱਲੀ ਆ ਪੂਰੀ ਆਪਾਂ ਨੂੰ।
ਇੰਨੀ ਗਾਰੰਟੀ, ਫੁੱਲ ਤਸੱਲੀ ਵਾਲੀ ਕੰਮ।
ਦਿਨ ਕਿਆ ਕੱਢਦੀ ਆ?
ਦਿਨ ਵੀਰੇ 10 ਲੈ ਜੇ, 8 ਦਿਨ ਲੈ ਜੇ, ਇੰਨੀ ਕੁ ਦਿਨ ਲਊ।
ਰੇਟ ਇਹਦਾ ਕੀ ਰੱਖਿਆ?
ਇਹ ਵੀਰੇ 60,000 ਦੀ ਦੇਣ ਲੈਣੀ ਹੈ ਯਾਰ।
ਛੋਟ ਛੱਪਾ ਜਿਹਾ ਹੋ ਜਾਊਗਾ।
ਹਾਂ, ਮਾੜਾ ਮੋਟਾ ਮਾਨਤਾਨ ਕਰ ਦਿਆਂਗੇ।
ਧੋਰੀ ਬਾਹਰ ਨੂੰ। ਸੋ ਬਾਕੀ ਪਿੰਡੇ ਦੇ ਚਮਕ ਦੇਖੋ ਜਮਾ, ਕਿਆ ਬਾਤ ਹੈ, ਜਿਵੇਂ ਜਾਮਣ ਦੀ ਰੁੱਤ ਹਜੇ ਆਈ ਨਹੀਂ ਪਰ ਜਾਮਣ ਵਾਂਗੂ ਚਮਕਦੀ ਹੈ ਜਮਾ। ਤੇ ਥਣ ਥੁਣ ਦੇਖੋ ਨੇੜ ਤੋਂ ਜਮਾ, ਕਿਆ ਬਾਤ ਹੈ। ਚਾਰੇ ਥਣ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਤੇ ਪੂਰੀ ਸਾਫ ਕੁਆਲਿਟੀ ਵਾਲੀ ਵਹਿੜ ਆ ਜਮਾ। ਮੂੰਹ ਮੱਥਾ ਦੇਖੋ ਤੇ ਰਾਜੀ ਪਲੀ ਪੁਲੀ ਵੀ ਬਹੁਤ ਜ਼ਿਆਦਾ, ਇਹ ਨਹੀਂ ਗੱਲ ਵੀ ਲੱਸੀ ਨਾ ਵੀ ਕਿਸੇ ਪਾਸੋਂ। ਸੋ ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ। ਕੀਮਤ ਸਿਰਫ 60,000 ਜੈਨੂਅਨ 60,000 ਕੀਮਤ ਇਹਦੀ ਤਾਂ ਆ ਗਈ ਸੂਆ ਤੀਜਾ। ਜੇ ਹੁੰਦੀ ਦੂਜਾ ਸੂਆ 80 85 ਭਾਅ ਹੋਣਾ ਸੀ ਇਹਦਾ।
ਬਾਕੀ ਵੀਰੇ ਜੇ ਸੂਪ ਹੁਣ ਹੁਣ ਆ ਇਹ ਵੀ ਜੇ ਕਈ ਵਾਰੀ ਆਪਣੇ ਕੋਲੇ ਖੜੇ ਰਹੇ ਸੂਪ ਹੀ, ਉਦੋਂ ਰੇਟ ਵੱਖਰਾ ਹੋਊਗਾ ਇਹਦਾ।
ਉਹ ਅੱਜ ਦਾ ਭਾਅ ਹਨਾ, ਕਿਉਂਕਿ ਆਈ ਗਈ ਚੀਜ਼ 2-3 ਹਜ਼ਾਰ ਨਾਲ ਦਿੱਤੀ ਜਾਂਦੀ ਹੈ।
ਹਾਂ, ਇਹਦਾ ਅੱਜ ਦਾ ਭਾਅ ਵੀਰੇ।
ਜਦੋਂ ਰੋਕ ਜਾਂ ਤੈਨੂੰ ਪਤਾ ਪਸ਼ੂ 200 ਰੁਪਏ ਇੱਕ ਦਿਨ ਦਾ ਖਾਂਦਾ ਹੈਗਾ।
ਹਾਂ ਹਾਂ, ਸਹੀ ਗੱਲ ਆ।
ਸੋ ਜਾਏਗਾ ਨਾ ਦੋ ਨੋਟ 100-100 ਦੇ ਪਸ਼ੂ ਸੁੰਭਰ ਜਾਂਦਾ ਹੱਥ ਨੂੰ। ਆਪਾਂ ਨੂੰ ਪਤਾ ਦਾਣਾ ਦਾ ਆਪਾਂ ਖਰਚਾ ਬਹੁਤ ਪੈਂਦਾ ਹੈਗਾ, ਪੱਖੇ ਵੀ ਚੱਲਦੇ ਆ ਤਾਂ। ਹਾਂ, ਤੇ ਨੰਬਰ ਬੋਲ ਦੇ ਭਰਾ ਦੁਬਾਰੇ ਆਪਣਾ।
77194 56512 ਵੀਰੇ।
ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਸੂਈ ਵੀ ਗੱਬਣ ਕੋਈ ਵੀ ਨਗ ਪਸੰਦ ਹੋਵੇ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ।